ਧਾਰੀਵਾਲ ਨਹਿਰ ਦੇ ਵਿੱਚੋਂ ਨੌਜਵਾਨ ਨੂੰ ਲੱਭਣ ਲਈ ਦੂਸਰੇ ਦਿਨ ਵੀ ਕੋਸ਼ਿਸ਼ ਜਾਰੀ। ਬੀਤੇ ਕੱਲ੍ਹ 7 ਅਗਸਤ ਨੂੰ ਇੱਕ 22 ਸਾਲਾ ਨੌਜਵਾਨ ਸੁਖਮਨਦੀਪ ਸਿੰਘ ਪੁੱਤਰ ਧਰਮਿੰਦਰ ਸਿੰਘ ਵਾਸੀ ਰੰਗੀਲਪੁਰ ਥਾਣਾ ਰੰਗੜ ਨੰਗਲ ਨੇ ਧਾਰੀਵਾਲ ਨਹਿਰ ਦੇ ਵਿੱਚ ਛਲਾਂਗ ਮਾਰ ਦਿੱਤੀ ਸੀ, ਜਿਸ ਦੀ ਥਾਣਾ ਧਾਰੀਵਾਲ ਦੇ ਐਸਐਚਓ ਮੈਡਮ ਬਲਜੀਤ ਕੌਰ ਪੂਰੀ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਤੇ ਗੋਤਾਖੋਰਾਂ ਦੀ ਮਦਦ ਦੇ ਨਾਲ ਨੌਜਵਾਨ ਦੀ ਭਾਲ ਸ਼ੁਰੂ ਕਰ ਦਿੱਤੀ। ਅੱਜ ਸਵੇਰ ਤੋਂ ਹੀ ਗੋਤਾਖੋਰਾਂ ਦੀਆਂ ਟੀਮਾਂ ਨੌਜਵਾਨ ਦੀ ਭਾਲ ਕਰ ਰਹੀਆਂ ਹਨ, ਪਰ ਪਾਣੀ ਜ਼ਿਆਦਾ ਹੋਣ ਕਰਕੇ ਮੁਸ਼ਕਲ ਆ ਰਹੀ ਹੈ। ਅੱਜ ਦੂਸਰੇ ਦਿਨ ਵੀ ਕੋਈ ਕਾਮਯਾਬੀ ਹਾਸਲ ਨਹੀਂ ਹੋ ਸਕੀ, ਭਾਲ ਜਾਰੀ ਹੈ ਅਤੇ ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਬਲਜੀਤ ਕੌਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਇੱਕ ਨੌਜਵਾਨ ਨੇ ਬਾਈਪਾਸ ਪੀਰ ਦੀ ਸੈਨ ਪੁਲ ਤੋਂ ਨਹਿਰ ਵਿੱਚ ਛਲਾਂਗ ਮਾਰ ਦਿੱਤੀ ਸੀ। ਅਸੀਂ ਮੌਕੇ ਤੇ ਪਹੁੰਚ ਕੇ ਨੌਜਵਾਨ ਦੀ ਭਾਲ ਕੀਤੀ, ਪਰ ਕਾਮਯਾਬੀ ਨਹੀਂ ਮਿਲੀ। ਹੁਣ ਅਸੀਂ ਗੋਤਾਖੋਰਾਂ ਦੀਆਂ ਸਪੈਸ਼ਲ ਟੀਮਾਂ ਬੁਲਾਈਆਂ ਹਨ ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਸੁਖਮਨਦੀਪ ਨੂੰ ਲੱਭ ਲਿਆ ਜਾਵੇ। ਉਹਨਾਂ ਦੱਸਿਆ ਕਿ ਬਰਸਾਤ ਕਾਰਨ ਨਹਿਰ ਵਿੱਚ ਪਾਣੀ ਬਹੁਤ ਜ਼ਿਆਦਾ ਹੈ, ਇਸ ਲਈ ਥੋੜ੍ਹੀ ਮੁਸ਼ਕਲ ਆ ਰਹੀ ਹੈ, ਪਰ ਸਾਡੀ ਕੋਸ਼ਿਸ਼ ਜਾਰੀ ਹੈ। ਸੁਖਮਨਦੀਪ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਘਰ ਵਿੱਚ ਕੋਈ ਗੱਲ ਵੀ ਨਹੀਂ ਹੋਈ, ਪਰ ਪਤਾ ਨਹੀਂ ਉਸਦੇ ਦਿਮਾਗ ਵਿੱਚ ਕੀ ਆਇਆ ਕਿ ਉਸਨੇ ਇੱਡਾ ਵੱਡਾ ਕਦਮ ਚੁੱਕ ਲਿਆ। ਉਹਨਾਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਸੁਖਮਨਦੀਪ ਨੂੰ ਜਲਦੀ ਤੋਂ ਜਲਦੀ ਲੱਭਿਆ ਜਾਵੇ। ਦੇਖੋ TV news India 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12,000 ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਕੁਲਵਿੰਦਰ ਕੌਰ।
ਜਿਹੜੇ ਬੱਚੇ ਦੀ ਪਿੱਛੇ ਨਹਿਰ 'ਚ ਡਿੱਗਣ ਕਰਕੇ ਜਿਹੜਾ ਲੱਭਦਾ ਨਹੀਂ ਪਿਆ, ਕੀ ਕਾਰਨ ਸੀ, ਕਿਸ ਤਰ੍ਹਾਂ ਕੀ ਲੱਗਦਾ?
ਕਾਰਨ ਕੋਈ ਨਹੀਂ, ਘਰੋਂ ਵੀ ਠੀਕ ਠਾਕ ਆਇਆ, ਨਹੀਂ ਕੋਈ ਲੜਾਈ ਝਗੜਾ, ਕੋਈ ਗੱਲਬਾਤ ਨਹੀਂ। ਘਰੋਂ ਮਿਲ ਕੇ ਆਇਆ ਜਿਸ ਤਰ੍ਹਾਂ ਅੱਗੇ ਰੋਜ਼ ਮਿਲ ਕੇ ਆਉਂਦਾ, ਕਹਿੰਦਾ ਮੈਂ ਸੈਂਟਰ ਚੱਲਿਆ, ਸਾਨੂੰ ਨਹੀਂ ਪਤਾ ਫਿਰ ਕਿੱਥੇ ਗਿਆ ਆ। ਖੁਸ਼ ਸੀਗਾ, ਆਪਣੇ ਮੰਮੀ ਡੈਡੀ ਮੰਮੀ ਨੂੰ ਮਿਲ ਕੇ ਆਇਆ, ਦਾਦੀ ਦਾਦੇ ਨੂੰ ਸਾਰਿਆਂ ਨੂੰ ਮਿਲ ਕੇ ਆਇਆ, ਕੋਈ ਗੱਲਬਾਤ ਨਹੀਂ ਆ। ਤੇ ਪਤਾ ਨਹੀਂ ਕੀ ਉਹਦੇ ਦਿਮਾਗ ਵਿੱਚ ਆਇਆ, ਸਾਨੂੰ ਕੁਛ ਨਹੀਂ ਪਤਾ। ਤੇ ਬਾਕੀ ਪ੍ਰਸ਼ਾਸਨ ਨੂੰ ਕਹਿੰਦੇ ਕਿ ਸਾਨੂੰ ਪਾਣੀ ਬੰਦ ਕਰਾ ਦੇਣ ਤੇ ਸਾਡਾ ਬੱਚਾ ਸਾਡੇ ਇੱਥੋਂ ਮਿਲ ਜੇ ਸਾਨੂੰ, ਇਹ ਮੰਗ ਕਰਦੇ ਆ। ਤੇ ਕੱਲ੍ਹ ਵੀ ਪੁਲਿਸ ਵਾਲੇ ਇੱਥੇ ਹੀ, ਉਹਨਾਂ ਨੂੰ ਬੋਲਿਆ ਸੀ ਤੁਸੀਂ ਅੱਜ ਹੀ ਮੰਗਾਓ, ਕਿਤੋਂ ਵੀ ਮੰਗਾਓ ਗੋਤਾਖੋਰ, ਅਸੀਂ ਪੈਸੇ ਦੇਣ ਨੂੰ ਤਿਆਰ ਆ। ਉਹ ਕਹਿੰਦੇ ਕੋਈ ਨਹੀਂ ਆ ਸਕਦਾ ਅੱਜ, ਕੋਈ ਨਹੀਂ ਆ ਸਕਦਾ, ਇੱਥੇ ਹੈ ਹੀ ਨਹੀਂ ਕੋਈ। ਅਸੀਂ ਉਹਨਾਂ ਨੂੰ ਬੜਾ ਕਿਹਾ, ਕੱਲ੍ਹ ਕਿਹਾ ਜੋ ਆਖੋਗੇ ਅਸੀਂ ਦੇਵਾਂਗੇ, ਤੁਸੀਂ ਸਾਡੇ ਬੱਚੇ ਨੂੰ ਲੱਭ ਦਿਓ। ਸਾਨੂੰ ਇਹੀ ਹੈ ਕਿ ਪ੍ਰਸ਼ਾਸਨ ਸਾਡਾ ਸਾਥ ਦੇਵੇ, ਪਾਣੀ ਬੰਦ ਕਰਾ ਦੇ, ਆਪਣੇ ਬੱਚੇ ਨੂੰ ਲੱਭ ਲਈਏ।
ਕੁਝ ਕਾਰਨ ਉਹਦਾ ਸਮਝ ਆਇਆ?
ਕਾਰਨ ਕੁਛ ਨਹੀਂ ਸਾਨੂੰ ਸਮਝ ਆਈ, ਕੁਛ ਨਹੀਂ।
ਲੜਕੇ ਦਾ ਨਾਮ ਕੀ ਸੀ, ਕਿੰਨੀ ਉਮਰ ਸੀ?
ਸੁਖਮਨਦੀਪ ਸਿੰਘ, 22 ਸਾਲ ਸੀਗੀ ਉਮਰ।
22 ਸਾਲ। ਕੋਈ ਕੋਰਸ ਕਰਦਾ ਸੀ ਜਿਹੜਾ?
ਕੋਰਸ ਕਰ ਲਿਆ ਸੀ ਉਹਨੇ, ਹੁਣ ਉਹ ਲੈਣ ਡਿਆ ਸੀ, ਕੋਚਿੰਗ ਲੈਣ ਡਿਆ ਸੀ ਬਟਾਲੇ।
ਇੰਨੀ ਦੂਰੋਂ ਧਾਰੀਵਾਲ ਕਿਸ ਤਰ੍ਹਾਂ ਆ ਗਈ?
ਸਾਨੂੰ ਕੁਛ ਨਹੀਂ ਪਤਾ ਕਿੱਧਰ ਆਇਆ ਕਿੱਧਰ ਨਹੀਂ, ਕੋਈ ਗੱਲ ਹੀ ਨਹੀਂ ਕੀਤੀ।
ਮੰਗ ਕੀ ਕਰਦੇ ਹੋ, ਤੁਹਾਡੀ ਮੰਗ ਕੀ ਹੈ?
ਸਾਡੀ ਇਹੋ ਅਸੀਂ ਕਹਿੰਦੇ ਕਿ ਪਾਣੀ ਬੰਦ ਕਰਾਉਣ ਤੇ ਅਸੀਂ ਆਪਣੇ ਬੱਚੇ ਨੂੰ ਲੱਭ ਲਈਏ ਤੇ ਸਾਥ ਦੇਣ ਪੂਰਾ।
ਮੈਮ, ਦੱਸ ਦਿਓ, ਜਿਹੜੀ ਕੱਲ ਨੌਜਵਾਨ ਵੱਲੋਂ ਇੱਕ ਪੁਲ ਤੋਂ ਛਾਲ ਮਾਰ ਦਿੱਤੀ ਗਈ ਸੀ, ਤੁਹਾਡੇ ਲਈ ਕੀ ਕਾਰਵਾਈ ਕੀਤੀ ਜਾ ਰਹੀ?
ਸੁਖਮਨਪ੍ਰੀਤ ਸੀਗਾ, ਘਰ ਵਿੱਚ ਵੀ ਕੋਈ ਗੱਲ ਇਦਾਂ ਦੀ ਨਹੀਂ ਹੈਗੀ, ਪੇਰੈਂਟਸ ਵੀ ਸਾਨੂੰ ਮਿਲੇ ਹੈਗੇ ਆ। ਪਤਾ ਨਹੀਂ ਉਹਨੇ ਕਿਉਂ ਪੁਲ ਦੇ ਉੱਪਰੋਂ ਆਪਣੀ ਬਾਈਕ ਲਾ ਕੇ ਤੇ ਉਹਨੇ ਛਾਲ ਮਾਰ ਦਿੱਤੀ ਆ। ਅਸੀਂ ਕੱਲ੍ਹ ਦੇ ਹੀ ਇਹਨਾਂ ਨੂੰ ਦੇਖ ਰਹੇ ਹਾਂ। ਕੁਝ ਇੱਥੇ ਮੁੰਡੇ ਹੈਗੇ ਸੀਗੇ ਜਿਹੜੇ ਕਿ ਤਰਨ ਜਾਣਦੇ ਹੈਗੇ ਆ। ਆਪਾਂ ਜਦੇ ਹੀ ਉਹਨਾਂ ਨੂੰ ਨਹਿਰ 'ਚ ਵਾੜ ਦਿੱਤਾ ਹੈਗਾ ਸੀਗਾ ਵੀ ਆਪਾਂ ਦੇਖ ਲਈਏ, ਪਰ ਸਾਨੂੰ ਮਿਲੇ ਨਹੀਂ। ਹੁਣ ਦੁਬਾਰਾ ਗੋਤਾਖੋਰ ਵੀ ਆਏ ਹੈਗੇ ਨੇ, ਉਹ ਵੀ ਕਰ ਰਹੇ ਆ ਭਾਲ ਤੇ ਉਹਨਾਂ ਦੇ ਪਰਿਵਾਰ ਤੇ ਪਿੰਡ ਵਾਲੇ ਵੀ ਸਾਰੇ ਆਏ। ਸਾਰੇ ਅਸੀਂ ਜਿਹੜੇ ਹੈਗੇ ਆ ਇਸ ਲਾਸ਼ ਨੂੰ ਜਿਹੜੇ ਹੈਗੇ ਆ ਬਰਾਮਦ ਕਰਨ ਦੀ ਕੋਸ਼ਿਸ਼ ਕਰ ਰਹੇ ਕਿ ਮਿਲ ਜੇ ਸਾਨੂੰ ਜਲਦ ਤੋਂ ਜਲਦ। ਗੋਤਾਖੋਰ ਵੀ ਸਾਡੀ ਮਦਦ ਕਰ ਰਹੇ ਆ, ਅਸੀਂ ਵੀ ਜੋ ਪਰਿਵਾਰ ਨੂੰ ਜੋ ਹੈਗੀ ਉਹਨਾਂ ਦੀ ਉਹ ਜਿਹੜੀ ਮਦਦ ਅਸੀਂ ਕਰਾਂਗੇ ਇਹਦੇ ਵਿੱਚ।
ਲੋਕਲ ਦੇ ਸਪੈਸ਼ਲ ਗੋਤਾਖੋਰ ਵੀ ਆਏ?
ਹਾਂ, ਸਪੈਸ਼ਲ ਗੋਤਾਖੋਰ ਆਏ ਹੈਗੇ ਨੇ ਸਾਡੇ ਕੋਲ ਪਟਿਆਲੇ ਤੋਂ।
ਕੀ ਕਾਰਨਾਂ ਦਾ ਪਤਾ ਲੱਗਾ ਕਿ ਕਿਉਂ ਛਾਲ?
ਨਹੀਂ, ਕੋਈ ਇਦਾਂ ਦੀ ਨਹੀਂ ਗੱਲ ਵੀ, ਘਰ ਵਿੱਚ ਕੋਈ ਨਹੀਂ, ਵਧੀਆ ਘਰੋਂ ਆਇਆ ਹੈਗਾ, ਨਾ ਕੋਈ ਝਗੜਾ ਨਾ ਕੋਈ ਇਦਾਂ ਦੀ ਗੱਲ ਹੈਗੀ ਆ। ਅਜੇ ਤੱਕ ਫਿਲਹਾਲ ਤਾਂ ਕੋਈ ਵੀ ਨਹੀਂ ਸਾਡੇ ਸਾਹਮਣੇ ਆਈ ਹੈ।
ਪਤਾ ਕਿਸ ਤਰ੍ਹਾਂ ਲੱਗਾ ਕਿ ਛਾਲ ਮਾਰਤੀ ਕਿਸੇ ਨੇ?
ਕੋਈ ਉਹ ਕਿਉਂਕਿ ਮੇਨ ਰੋਡ ਚੱਲਦਾ ਹੈਗਾ ਤੇ ਉਹਨਾਂ ਨੇ ਜਾ ਰਹੇ ਸੀ, ਉਹਨਾਂ ਨੇ ਦੇਖਿਆ, ਫਿਰ ਉਹਨਾਂ ਨੇ ਫੌਰਨ ਜਿਹੜੀ ਹੈਗੀ ਆ ਸਾਨੂੰ ਕੰਟਰੋਲ ਰੂਮ ਨੂੰ ਕੀਤੀ, ਕੰਟਰੋਲ ਰੂਮ ਨੇ ਸਾਨੂੰ ਅੱਗੇ ਕੀਤੀ ਤੇ ਅਸੀਂ ਫੌਰਨ ਇੱਥੇ ਪਹੁੰਚੇ ਤੇ ਜਦ ਇੱਥੇ ਨਹਾ ਵੀ ਰਹੇ ਸੀਗੇ ਮੁੰਡੇ, ਫਿਰ ਉਹਨਾਂ ਨੇ ਵੀ ਦੇਖਿਆ ਸੀ, ਉਹਨਾਂ ਨੇ ਵੀ ਫੌਰਨ ਉਦੋਂ ਹੀ ਦੇਖਣਾ ਸ਼ੁਰੂ ਕਰ ਦਿੱਤਾ।
ਹੁਣ ਅਜੇ ਤੱਕ ਤੇ ਲਾਸ਼ ਲੱਭੀ ਨੂੰ ਗਾਂਹ ਕੀ ਕਰ ਰਹੇ?
ਨਹੀਂ, ਹੁਣ ਗੋਤਾਖੋਰ ਆਏ ਹੈਗੇ ਨੇ, ਅਸੀਂ ਕਰ ਰਹੇ ਹੈਗੇ, ਸਾਰੀ ਜਗ੍ਹਾ ਦੇਖਾਂਗੇ ਜੀ।
हाँ जी, क्या नाम है भैया आपका?
अस्सलाम वालेकुम, मेरा नाम मोहम्मद सादिक है जी, पंजाब पटियाले में रहते हैं हम। तो हमारे को है ना रिंकू भाई साहब ने जो फिल्लौर के रहने वाले हैं, ये ब्यास के अंदर इनके सारे गोताखोर बैठते हैं। इन्होंने हमारे को फ़ोन किया कि एक लड़का है ना किसी तरीके से ना मिसिंग हो गया नहर के अंदर यहाँ पे। तो हम तीन गोताखोर सिलेंडर वाले अंदर गए थे और हमने तकरीबन आधा किलोमीटर दूर तक देखा, हमारे को अभी तक कोई सफलता नहीं मिली। बाकी और चार पांच लड़के वैसे बिना सिलेंडर के डाइविंग कर रहे हैं और तीन लड़के सिलेंडर के साथ डाइविंग कर रहे हैं। बाकी अभी हमारे SHO साहब आए हैं, उन्होंने कहा है कि थोड़ा सा ना आगे कोई गड्ढे हैं जिनके अंदर से रेता निकाला गया, उनके अंदर जाकर सर्च किया जाए।
आपको क्या लगता है कि लाश इधर ही फंसी होगी या आगे निकल गई?
देखो, जिस तरीके से हमने गोते लगाए हैं, जिस तरीके से हमने सर्च किया है, काफ़ी टाइम से अल्लाह का शुक्र हम गोताखोरी कर रहे हैं, उस हिसाब से इस एरिया में आधे किलोमीटर के अंदर नहीं है।
कितनी डूंघाई तक आपने गए?
ये इसकी डूंघाई तो कम है और जितने भी इसके अंदर सर्चिंग की जगह थी सब हमने चेक कर ली। तकरीबन कोई 15 फुट पानी चल रहा है इसके अंदर।
कितनी देर हो गई आप ये कर रहे हो?
हम सुबह से लगे हुए हैं जी, अभी दोपहर का तकरीबन कोई 1:30 बजने वाला है।